ਦੋਸਤੋ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਹੋ ਜਿਆ ਬਹੁਤ ਹੀ ਤੂਫਾਨੀ ਨੁਸਖਾ ਲੈ ਕੇ ਆਇਆ ਜਿਹੜਾ ਕਿ ਤੁਹਾਡੇ ਅੰਦਰ ਇੱਕ ਮਹਾਨ ਤਾਕਤ ਪੈਦਾ ਕਰ ਦੇਗਾ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਤਾਕਤਵਰ ਸਮਝੋਗੇ ਉਹ ਤੁਹਾਡੀ ਸਾਰੀ ਕਮਜ਼ੋਰੀ ਇਤਨਾ ਦੂਰ ਕਰ ਦੇਗਾ ਜਿਸ ਤਰ੍ਹਾਂ ਕਿ ਤੁਹਾਡੇ ਅੰਦਰ ਕਿਸੇ ਨਵੇਂ ਚੀਜ਼ ਨੇ ਪਰਵੇਸ਼ ਕਰ ਲਿਆ ਹੋਵੇ ਇਹ ਬਹੁਤ ਅਜ ਮੈਚੀਨ ਨੁਸਖਾ ਹੈ ਅਬੇ ਬਹੁਤ ਹੀ ਲਾਭ ਅਤੇ ਕਾਮਯਾਬ ਨੁਸਖਾ ਵਾ ਉਹ ਨੁਸਖੇ ਦੇ ਵਾਸਤੇ ਅਸੀਂ ਕਿਹੜੀ ਚੀਜ਼ ਲੈਣੀ ਆ ਸਭ ਤੋਂ ਪਹਿਲਾਂ ਅਸੀਂ ਲੈਣਾ ਚਿਲਗੋਜਾ ਗਿਰੀ ਕੋਪਾ ਅਸਗੰਧ ਕਾਲੀ ਮੂਸਲੀ ਸਿੰਬਲ ਮੂਫਲੀ ਜਾਫਲ ਮਗਜ ਤੇ ਬਦਾਮ ਦੀ ਗਿਰੀ ਇਹ ਸਾਰੀਆਂ 22 22 ਗ੍ਰਾਮ ਲੈਣੀਆਂ ਇਹਨਾਂ ਸਾਰੀਆਂ ਨੂੰ ਪੀ ਕੇ ਚੰਗੀ ਤਰ੍ਹਾਂ dear